ਜਿੱਦੇ ਕੈਮਰੇ ਦੀ ਨਜ਼ਰ 'ਚ ਪਈਆਂ ਹੁੰਦੀਆਂ ਤਾਂ ਇੱਥੇ ਵੀ ਭੀੜ ਭੜੱਕਾ ਹੋਣਾ ਹੀ। ਤੇ ਹੁਣ ਕੀ ਹੈ ਵੀ ਇਹ ਤੁਸੀਂ ਕਰ ਰਹੇ ਹੋ ਇਹ ਕੰਮ ਤੇ ਬੜਾ ਮਤਲਬ ਇਹ ਲੋਕਾਂ ਤਾਈਂ ਨਈ ਜਗ੍ਹਾ ਹੈ ਤੇ ਲੋਕ ਆਣ ਦੇਖਣ ਬਈ ਚੀਜ਼ ਕੀ ਹੈ।
ਕੀ ਚੀਜ਼ ਹੈ। ਦੋਸਤੋ, ਦੇਖੋ ਇਹ ਲੋਕਾਂ ਦੀ ਸਵੇਰ, ਸਾਹਮਣੇ ਛੋਟੇ ਛੋਟੇ ਘਰ ਵਾ ਪਹਾੜਾਂ ਦੇ ਉੱਪਰ। ਦੋਸਤੋ,
ਚੀਜ਼ ਮੈਂ ਉਹੀ ਕਹਿ ਰਿਹਾ ਕਿ ਵੀ ਅਨਐਕਸਪਲੋਰ ਜਗ੍ਹਾ ਹੈਗੀਆਂ ਇਹ ਔਰ ਬਹੁਤ ਖੂਬਸੂਰਤ ਜਗ੍ਹਾ ਹੈਗੀਆਂ। ਤੇ ਅਗਰ ਇਹ ਅਗਰ ਪਹਿਲੇ ਇੱਦਾਂ ਦਾ ਕੰਮ ਹੋ ਰਿਹਾ ਹੁੰਦਾ। ਆਪਣਾ ਇੱਕ BROWN RICE ਹੈ ਜੀ।
ਅੱਛਾ ਜੀ।
ਅੱਜ ਕੱਲ ਦੇ ਸੀਜ਼ਨ ਦਾ BROWN RICE, ਅਲਸੀ, ਅਲਸੀ ਤੁਸੀਂ ਸੁਣਿਆ ਹੋਣਾ।
ਹਾਂ, ਅਲਸੀ ਸੁਣਿਆ ਭਾਜੀ।
ਹਾਂਜੀ, ਅਲਸੀ ਦੀ ਖੇਤੀ ਹੈ, ਮੱਕੀ ਹੈ।
ਜਿੰਨੇ ਇੱਥੇ ਘਰ ਵਾ ਸਾਰੇ ਆਪਣੀ ਖੇਤੀ organic ਕਰਦੇ ਆ।
ਸਾਰੇ ਆਪਣੀ organic ਖੇਤੀ ਕਰਦੇ ਤੇ
ਇਹ ਭਾਜੀ ਨਜ਼ਾਰਾ ਪਾਣੀ ਦਾ ਨਾ।
ਇਹ ਪਾਣੀ ਜੀ, ਇਹ ਪਾਣੀ ਨਹੀਂ ਹੈ ਜੀ, ਇਹ ਅੰਮ੍ਰਿਤ ਆ। ਅਸੀਂ ਇਹਨੂੰ ਪਾਣੀ ਨਹੀਂ ਕਹਿ ਸਕਦੇ, ਇਹ ਅੰਮ੍ਰਿਤ ਆ। ਤੇ ਦੂਜੀ ਗੱਲ, ਤੁਸੀਂ ਹੱਥ ਲਗਾਓ ਦਾ ਤੇ ਇਹ ਬਿਲਕੁਲ ਤੋਂ ਜੀ ਫਰਿੱਜ ਤੋਂ ਵੀ ਠੰਡਾ ਹੋ ਜਾਣਾ। ਤੇ ਅੱਜ ਕੱਲ ਤੁਸੀਂ ਦੇਖ ਰਹੇ ਹੋ ਸਰਦੀਆਂ, ਇੱਥੇ ਅਸੀਂ ਜੈਕਟਾਂ ਪਹਿਨੀਆਂ, ਜੈਕਟ ਪਹਿਨੀ ਹੈ, ਮੇਰੇ ਨਾਲ ਠੰਡ ਹੈ ਤੇ ਇਸ ਦਾ ਇਹ ਪਾਣੀ ਬਿਲਕੁਲ ਗਰਮ ਆ ਜੀ। ਜੇ ਜਿਹੜੀ ਵੈਲੀ ਹੁੰਦੀ ਹੈ, ਇਹ ਮਤਲਬ ਤਿੰਨੋਂ ਕਿਨਾਰੇ ਤੇ ਬੰਦ ਹੁੰਦੀ ਹੈ। ਤੁਸੀਂ ਦੇਖ ਰਹੇ ਹੋ ਵੀ ਇਹ ਥੋੜੀ ਜਿਹੀ ਜਗ੍ਹਾ ਹੈ ਬਾਹਰ ਨੂੰ, ਬਾਕੀ ਇਹ ਚਾਰੋਂ ਤਰਫ ਤੇ ਬੰਦ ਹੈ।
ਪਹਾੜਾਂ ਨੇ ਬੰਦ ਕੀਤੀ ਹੋਈ।
ਪਹਾੜਾਂ ਨੇ ਬੰਦ ਕੀਤੀ ਹੋਈ ਹੈ। ਇੱਥੇ ਜਿਹੜਾ ਉਹ ਬੜਾ ਸਦੀਆਂ ਤੋਂ ਪੁਰਸ਼ਾਂ ਨੂੰ ਮਤਲਬ ਚਾਰ ਪੰਜ ਸੌ ਸਾਲ ਤੋਂ ਜਿਹੜੀ ਬੱਕਰੀ ਦੀ ਨਸਲ ਹੈ ਉਹ ਲੋਕਾਂ ਦੇ ਕੋਲ ਹੈ। ਤੇ ਉਹ ਜਿਹੜਾ ਉਹ ਜਿਹੜਾ ਦੁੱਧ ਹੈ ਜੀ ਉਸ ਬੱਕਰੀ ਦਾ, ਉਹ ਸੈੱਲ ਤਾਈਂ, ਜਦੋਂ ਬੋਡੀ ਸਾਡੇ ਸੈੱਲ ਕਮ ਹੋ ਜਾਂਦੇ ਨੇ, ਉਸ ਤਾਈਂ ਬਹੁਤ ਅੱਛੀ ਚੀਜ਼ ਹੈ ਜੀ। ਤੇ ਲੋਕੀ ਉਹ ਜਗ੍ਹਾ ਬਹੁਤ ਅੱਛੀ ਆ ਤੇ ਤੁਹਾਨੂੰ ਇਦਾਂ ਲੱਗੇਗਾ ਵੀ ਅਸੀਂ ਸਵਰਗ ਚ ਨੇ ਜੀ।
ਸਵਰਗ 'ਚ ਹੀ ਲੱਗਦੇ ਭਾਜੀ। ਭਾਜੀ ਜਿਹੜਾ ਰਾਮ ਰਾਮ ਜੀ, ਗੁੱਡ ਮਾਰਨਿੰਗ। ਨਵੀਂ ਸਵੇਰ, ਨਵੇਂ ਸ਼ਹਿਰ ਦੇ ਵਿੱਚ। ਛੋਟਾ ਜਿਹਾ ਪਹਾੜੀ ਪਿੰਡ ਵਾ, ਬਹੁਤ ਖੂਬਸੂਰਤ ਪਿੰਡ ਵਾ। ਰਾਤ ਤਕਰੀਬਨ ਸੱਤ ਕੁ ਵਜੇ ਇਸ ਪਿੰਡ ਦੇ ਵਿੱਚ ਪੁੱਜ ਗਏ ਸੀ। ਇੱਥੇ ਅਸੀਂ ਹੋਮ ਸਟੇ ਕੀਤਾ ਸੀਗਾ। ਇਸ ਪਿੰਡ 'ਚ ਸਿਰਫ ਦੋ ਹੀ ਹੋਮ ਸਟੇ ਆ, ਇੱਕ ਇਸ ਜਗ੍ਹਾ ਦੇ ਉੱਪਰ ਵਾ, ਇੱਕ ਨਾਲ ਹੀ ਤੋਂ ਦੂਸਰੀ ਸਾਈਡ। ਸਾਨੂੰ ਇਹ ਵਧੀਆ ਲੱਗਾ ਸੀ, ਇੱਥੇ ਸਟੇ ਕੀਤਾ ਸੀ। ਬਹੁਤ ਹੀ ਜੈਨੂਅਨ ਰੇਟ ਆ, ਬਹੁਤ ਘੱਟ ਕਿਰਾਇਆ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਬਾਹਰ ਤਾਂ ਲੋਕੀ ਲੁੱਟ ਬਹੁਤ ਵਾ ਪੈਸੇ ਨੂੰ ਜੋ ਕੋਈ ਟੂਰਿਸਟ ਜਾਂਦਾ ਹੈ, ਬਟ ਇੱਥੇ ਬਹੁਤ ਜੈਨੂਅਨ ਰੇਟ ਵਾ। ਤੇ ਦੂਸਰੀ ਗੱਲ, ਜਿਸ ਪਿੰਡ ਵਿੱਚ ਅਸੀਂ ਖੜੇ ਆ, ਇਸ ਪਿੰਡ ਦੇ ਵਿੱਚ ਇਹ ਖਾਸ ਆ ਕਿ ਇਸ ਪਿੰਡ ਦੇ ਵਿੱਚ ਸਾਰੀ organic ਖੇਤੀ ਹੁੰਦੀ ਆ। ਇਹ ਲੋਕੀ, ਇਹ ਦੁਨੀਆ ਦਾ ਉਹ ਪਿੰਡ ਆ ਜਿਹੜਾ ਕੋਈ ਵੀ ਬਾਹਰੋਂ ਬਣੀ ਚੀਜ਼ ਨਹੀਂ ਖਾਂਦਾ। ਆਪਣੀ ਖੇਤੀ ਕਰਦੇ ਆ, ਆਪਣਾ ਸਮਾਨ ਬੀਜਦੇ ਆ, ਆਪਣਾ ਹੀ ਉਹਨੂੰ ਕੱਟ ਕੇ, ਵੱਢ ਕੇ ਜਾਂ ਜੋ ਵੀ ਕਰਕੇ ਆਟਾ ਬਣਾ ਕੇ ਉਹੀ ਖਾਂਦੇ ਆ। ਬਾਹਰੋਂ ਕੁਝ ਵੀ ਲਿਆਉਣਾ ਇਸ ਪਿੰਡ ਦੇ ਵਿੱਚ ਮਨਾਹੀ ਆ, ਕਿਉਂਕਿ ਇਹ ਇੱਕ ਕੁਦਰਤ ਦੀ ਗੋਦ ਵਿੱਚ ਪਿੰਡ ਵਾ। ਖੇਤੀ, ਅਲਸੀ ਦੀ ਖੇਤੀ ਹੁੰਦੀ ਆ, ਦੇਸੀ ਅਖਰੋਟ ਦੀ ਖੇਤੀ ਹੁੰਦੀ ਆ।
ਗੇਹੂੰ ਦੀ ਖੇਤੀ ਹੁੰਦੀ ਆ, ਫਿਰ ਤੁਸੀਂ ਬਾਜਰੇ ਦੀ ਖੇਤੀ ਹੁੰਦੀ ਆ, ਕਣਕ ਦੀ ਖੇਤੀ ਹੁੰਦੀ ਆ, ਮੱਕੀ ਦੀ ਹੁੰਦੀ ਆ, ਦੇਸੀ ਮੱਕੀ ਦੀ ਹੁੰਦੀ ਆ, ਅਖਰੋਟ ਲੱਗਦੇ ਆ। ਹੁਣ ਤਾਂ ਇਸ ਪਿੰਡ ਵਾਲਿਆਂ ਨੇ ਇੱਥੇ ਕੀਵੀ ਲਾਉਣੇ ਸ਼ੁਰੂ ਕਰਤੇ ਆ। ਬਹੁਤ ਠੰਡਾ ਇਲਾਕਾ ਰਹਿੰਦਾ ਸਾਰੇ, ਜਦੋਂ ਸ਼ੁਰੂ ਹੁੰਦਾ ਬਰਫ਼ ਪੈਂਦੀ ਆ, ਜਿਹੜੇ ਪਹਾੜ ਵਾ ਇਹ ਬਰਫ਼ ਨਾਲ ਢੱਕੇ ਜਾਂਦੇ ਆ। ਇਸ ਪਿੰਡ ਦੇ ਵਿੱਚ ਜਦੋਂ ਬਰਫ਼ ਪੈਂਦੀ ਆ ਤਾਂ ਜਿਹੜੇ ਰਿੱਛ ਆ ਨਾ, ਉਹ ਇਸ ਘਰਾਂ 'ਚ ਕਈ ਵੇਲੇ ਕਹਿੰਦੇ ਆ ਵੜਦੇ ਆ। ਥੋੜਾ ਖਤਰਾ ਵੀ ਹੈਗਾ, ਪਰ ਕੁਦਰਤ ਦੀ ਗੋਦ ਵਿੱਚ ਪਿੰਡ ਆ। ਅਸੀਂ ਤੁਹਾਨੂੰ ਨਾ ਖੇਤਾਂ ਵੱਲ ਲੈ ਕੇ ਜਾਵਾਂਗੇ, ਜਿਨ੍ਹਾਂ ਖੇਤਾਂ ਵਿੱਚ ਖੇਤੀ ਉਹ ਹੁੰਦੀ ਆ organic. ਮੇਨ ਗੱਲ ਆ ਕਿ BROWN RICE ਕਿਸੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ BROWN RICE ਦੀ ਖੇਤੀ ਕਿੱਦਾਂ ਹੁੰਦੀ ਹੈ। ਇਸ ਪਿੰਡ ਇਹ ਪਿੰਡ BROWN RICE ਦੀ ਖੇਤੀ ਵੀ ਕਰਦਾ। ਚਲੋ ਦੋਸਤੋ, ਚੱਲਦੇ ਹਾਂ, ਹੁਣ ਨਿਕਲਦੇ ਆ। ਸਵੇਰ ਦੇ ਸੱਤ ਸਵਾ ਸੱਤ ਵੱਜ ਗਏ ਆ। ਆਪਾਂ ਚਲਾਂਗੇ ਉੱਧਰ, ਜਾ ਕੇ ਗੱਲਬਾਤ ਕਰਦੇ ਆ, ਨਾਲੇ ਤੁਹਾਨੂੰ ਖੇਤ ਦਿਖਾਉਂਦੇ ਆ। ਚਲੋ ਦੋਸਤੋ। ਲੋ ਦੋਸਤੋ, ਸਵੇਰ ਦੀ ਮਾਰਨਿੰਗ ਭਾਈ ਸਾਹਿਬ ਉਹਨਾਂ ਨਾਲ ਜਾ ਰਹੇ ਹਾਂ ਤੇ ਖੇਤਾਂ ਵੱਲ ਨੂੰ। ਦੇਖ ਲਓ ਪਹਾੜ ਦੀ ਮਾਰਨਿੰਗ ਕਿੱਦਾਂ ਦੀ ਆ, ਕਿੰਨੀ ਖੂਬਸੂਰਤ ਵਾ, ਸਵਰਗ ਆ ਨਿਰਾ ਹੀ। ਸਵੇਰ ਦਾ ਇਦਾਂ ਫੀਲ ਹੋ ਰਿਹਾ ਜਿੱਦਾਂ ਸਵਿਟਜ਼ਰਲੈਂਡ ਦੇ ਵਿੱਚ ਸਵੇਰ ਸਾਡੀ ਹੋਈ ਹੁੰਦੀ ਆ। ਮੰਨਿਆ ਇਹ ਹਿਮਾਚਲ ਵਾ, ਪੰਜਾਬ ਦੇ ਕੋਲ ਵਾ, ਪਰ ਖੂਬਸੂਰਤ ਸਵੇਰ ਆ ਸਾਡੀ ਅੱਜ। ਜਾ ਰਹੇ ਖੇਤਾਂ ਵੱਲ ਨੂੰ ਤੇ organic ਜਿਹੜੇ ਚੌਲ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਇੱਕ ਤਾਂ ਬਾਸਮਤੀ ਹੁੰਦੀ ਆ, ਇੱਕ BROWN RICE ਹੁੰਦੇ ਆ। BROWN RICE ਦੀ ਖੇਤੀ ਭਾਈ ਸਾਹਿਬ ਹੁਣੀ ਕਰਦੇ ਆ, ਉਹ ਚੱਲੇ ਆ। ਦੋਸਤੋ, ਆ BROWN RICE ਦੀ ਖੇਤੀ ਆ ਜਿਹੜੀ ਤੁਸੀਂ ਦੇਖ ਰਹੇ ਆ, BROWN RICE ਆ। ਸਾਰੇ BROWN RICE ਦੇ ਅਸੀਂ ਖੇਤਾਂ 'ਚ ਲੱਗੇ ਹੋਏ ਆ। ਜੌਂ ਦੀ ਖੇਤੀ ਬਹੁਤ ਜ਼ਿਆਦਾ ਆ। ਸਾਡੀ ਜਿਹੜੀ ਪੰਜਾਬ 'ਚ ਸਵੇਰ ਹੁੰਦੀ, ਲੋਕਾਂ ਦੀ ਆਵਾਜਾਈ ਦੇਖ ਕੇ ਸਵੇਰ ਹੁੰਦੀ ਆ। ਤੁਸੀਂ ਦੇਖ ਲਓ ਕਿੰਨਾ ਸੋਹਣਾ ਦ੍ਰਿਸ਼ ਵਾ ਯਾਰ, ਤੁਸੀਂ ਅਸੀਂ ਬਿਆਨ ਨਹੀਂ ਕਰ ਸਕਦੇ ਅਸੀਂ ਕਿੰਨੀ ਖੂਬਸੂਰਤੀ ਆ। ਬਿਲਕੁਲ organic ਚੀਜ਼ਾਂ ਇੱਥੇ, ਹਰੇਕ ਚੀਜ਼ ਚੀਜ਼ ਜਿਹੜੀ ਉਹ organic ਵਾ। ਨਿੱਕੀ ਤੋਂ ਨਿੱਕੀ ਚੀਜ਼ organic ਜਿਹੜੀ ਘਰ 'ਚ ਯੂਜ਼ ਹੁੰਦੀ ਆ। ਆ ਤੁਸੀਂ ਸਵਰਗ ਦੇਖ ਲਓ, ਬਹੁਤ ਸੋਹਣੀ ਸਵੇਰ ਵਾ, ਬਹੁਤ ਜ਼ਿਆਦਾ ਸੋਹਣੀ ਆ। BROWN RICE ਦੀ ਖੇਤੀ ਹੋ ਰਹੀ ਹੈ ਇੱਥੇ। ਕਿਆ ਨਜ਼ਾਰਾ ਆ ਯਾਰ, ਤੁਸੀਂ ਭੁੱਲ ਜਾਓਗੇ ਯਾਰ ਸਾਰਾ ਕੁਝ ਆ ਕੇ। ਇੱਕ ਵਾਰੀ ਜ਼ਰੂਰ ਇਸ ਪਿੰਡ ਦੇ ਵਿੱਚ ਆਓ। ਇਹ ਪਿੰਡ 'ਚ ਆ ਕੇ ਤੁਹਾਨੂੰ ਇੱਕ ਵੱਖਰਾ ਹੀ ਨਜ਼ਾਰਾ ਮਿਲੂਗਾ। ਇਹ ਭਾਈ ਸਾਹਿਬ ਉਹਨਾਂ ਦੇ ਆਪਾਂ ਰਾਤ ਸਟੇ ਕੀਤੀ ਸੀ ਇੱਥੇ। ਇੱਥੇ ਸਿਰਫ ਇੱਕ ਦੋ ਘਰ ਹੀ ਆ ਜਿਹੜੇ ਹੋਮ ਸਟੇ ਬਣੇ ਹੋਏ ਆ, ਤੇ ਕਹਿੰਦੇ ਚਲੋ ਤੁਹਾਨੂੰ ਆਪਣੇ ਖੇਤਾਂ ਵੱਲ ਲੈ ਕੇ ਜਾਂਦੇ ਆ। ਕਿਆ ਨਜ਼ਾਰਾ ਆ, ਕਿਆ ਸੁੰਦਰਤਾ ਆ ਦੋਸਤੋ, ਭੁੱਲ ਜਾਓਗੇ, ਇੰਟਰਨੈਸ਼ਨਲ ਟੂਰ ਭੁੱਲ ਜਾਓਗੇ, ਇੱਥੇ ਆ ਜਾਓ ਇੱਕ ਵਾਰ। ਆਹ ਦੇਖੋ, ਓਏ ਹੋਏ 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 ਹੋਏ, ਸਵਿਟਜ਼ਰਲੈਂਡ ਤੋਂ ਤਾਂ ਘੱਟ ਨਹੀਂ ਆ, ਬਾਕੀ ਤੇਰੀ ਗੱਲ ਸਹੀ ਹੈ ਮਿੱਤਰਾ, ਸਵਿਟਜ਼ਰਲੈਂਡ ਦੇ ਸਾਹਮਣੇ ਫੇਲ ਵਾ। ਇਹ ਕਿੱਥੇ ਆ? ਜਿਹੜਾ ਪਾਣੀ ਥੱਲੇ ਚੱਲਦਾ ਆ ਨਾ, ਉਹ ਖਾਰਾ ਪਾਣੀ ਨਹੀਂ ਹੈਗਾ, ਉਹ ਪੀਣ ਵਾਲਾ ਪਾਣੀ ਪਹਾੜਾਂ ਦਾ ਆ। ਤੇ ਜਿੰਨੇ ਇੱਥੇ ਘਰ ਵਾ, ਸਾਰੇ ਉਹੀ ਪਾਣੀ ਯੂਜ਼ ਕਰਦੇ ਆ ਕਿ ਪੀਣ ਵਾਸਤੇ, ਨਹਾਉਣ ਵਾਸਤੇ, ਸਬਜ਼ੀ ਵੱਤਾ ਬਣਾਉਣ ਵਾਸਤੇ। ਦੋਸਤੋ, ਦੇਖੋ ਇਹ ਲੋਕਾਂ ਦੀ ਸਵੇਰ, ਸਾਹਮਣੇ ਛੋਟੇ ਛੋਟੇ ਘਰ ਵਾ ਪਹਾੜਾਂ ਦੇ ਉੱਪਰ। ਦੋਸਤੋ, ਇਹ ਮੌਸਮ ਜਿਹੜਾ ਅਸੀਂ ਆਏ ਆ ਨਾ, ਮੌਸਮ ਸਤੰਬਰ ਮਹੀਨੇ ਆਏ ਆ ਆਪਾਂ, ਸਭ ਤੋਂ ਵਧੀਆ ਮੌਸਮ ਆ ਇੱਥੇ। ਹਰਿਆਲੀ ਮੈਂ ਕਹਿੰਦਾ ਅੱਖਾਂ ਨੂੰ ਇਦਾਂ ਆ ਵਧੀਆ ਲੱਗਦੀ ਆ ਕਿ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਸਭ ਤੋਂ ਵਧੀਆ ਮੌਸਮ ਆ ਇਹ ਆਉਣ ਦਾ ਇੱਥੇ। ਸ਼ਿਕਾਰੀ ਇਹ ਭਾਜੀ, ਸ਼ਿਕਾਰੀ ਆ ਆਪਣੇ, ਕੀ ਬਾਤ ਹੈ।
ਆਵੇ ਪੁੱਤਰ ਦੇਸੀ।
ਬਹੁਤ ਪਿਆਰ ਕਰਦੇ ਆ ਭਾਜੀ।
ਬਹੁਤ ਬਹੁਤ ਬਹੁਤ।
ਇਹ ਕਿੱਧਰ ਨੂੰ ਜਾਣਾ ਭਾਜੀ ਆਪਾਂ?
ਆ ਚਲੋ, ਇੱਧਰ ਉੱਪਰ ਜਾਣਾ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਇੱਥੇ ਆਪਣੀ ਕਿਹੜੀ ਕਿਹੜੀ ਖੇਤੀ ਆ ਭਾਜੀ?
ਇੱਥੇ ਆਪਣਾ ਇੱਕ BROWN RICE ਹੈ ਜੀ।
ਅੱਛਾ ਜੀ।
ਅੱਜ ਕੱਲ ਦੇ ਸੀਜ਼ਨ ਦਾ BROWN RICE, ਅਲਸੀ, ਅਲਸੀ ਤੁਸੀਂ ਸੁਣਿਆ ਹੋਣਾ।
ਹਾਂ, ਅਸੀਂ ਸੁਣਿਆ ਭਾਜੀ।
ਹਾਂਜੀ, ਅਲਸੀ ਦੀ ਖੇਤੀ ਹੈ, ਮੱਕੀ ਹੈ ਤੇ ਜੌ। ਜੌ ਸੁਣਿਆ ਤੁਸੀਂ?
ਅੱਛਾ ਜੀ। ਹਾਂ, ਜੌਂ ਸੁਣਿਆ ਜੀ।
ਜਿਸ ਤੇ ਸੂਜੀ ਵਗੈਰਾ ਬਣਦੀ ਹੈ, ਉਹ ਵਾਲੀ ਖੇਤੀ ਹੈ, ਸਰਸੋਂ ਹੁੰਦੀ ਹੈ।
ਹਾਂਜੀ ਹਾਂਜੀ। ਇਹ ਸਾਰੀ ਪਿਓਰ organic ਆ ਜੀ?
organic ਹੈ ਜੀ, ਕਿ ਇੱਥੇ ਆਪਣੀ ਘਰ ਦੀ ਖਾਦ, ਕੈਂਚੂਆ ਖਾਦ ਜ਼ਿਆਦਾ ਯੂਜ਼ ਕਰਦੇ ਤੇ ਦੂਜੀਆਂ ਜਿੱਦਾਂ ਆਪਣਾ ਯੂਰੀਆ ਵਗੈਰਾ ਇਹ ਯੂਜ਼ ਨਹੀਂ ਹੁੰਦਾ।
ਹਾਂਜੀ, ਨਹੀਂ ਹੈ।
ਹਾਂਜੀ ਹਾਂਜੀ, ਆਪਣਾ ਬਿਲਕੁਲ ਪਿਓਰ।
ਠੀਕ ਹੈ ਜੀ। ਭਾਜੀ, ਬਹੁਤ ਸ਼ਾਂਤੀ ਯਾਰ, ਇਦਾਂ ਲੱਗਦਾ ਜਿਵੇਂ ਸਵਰਗ ਚ ਆ ਗਏ ਹੁੰਦੇ ਆ, ਇੰਨੀ ਹਰਿਆਲੀ ਆ ਆਲੇ ਦੁਆਲੇ ਹਨਾ।
ਬੜੀ ਸ਼ਾਂਤੀ ਹੈ ਜੀ ਤੇ ਇੱਥੇ ਕੋਈ ਇੰਨੀ ਦੌੜ ਭਾਗ ਜ਼ਿੰਦਗੀ ਦੀ ਹੈ ਨਹੀਂ। ਬੜਾ ਲਾਈਫ ਸਟਾਈਲ ਆਪਣਾ ਪਿਓਰ ਜਿਹਾ ਲਾਈਫ ਸਟਾਈਲ ਹੈ ਤੇ ਪਿਓਰ ਖਾਣਾ, ਪਿਓਰ ਸੋਚ ਤੇ ਬੜੀ ਸ਼ਾਂਤੀ ਵਾਲੀ ਜ਼ਿੰਦਗੀ ਹੈ ਜੀ।
ਮਤਲਬ ਲੋਕਾਂ ਦੀ ਭੱਜ ਨੱਠ ਹੈ ਨਹੀਂ ਇੱਥੇ।
ਹੈ ਨੀ, ਇੱਥੇ ਕੋਈ ਭੱਜ ਨੱਠ ਨਹੀਂ ਹੈ। ਲੋਕੀ ਉਨਾ ਕੁ ਕਮਾਉਂਦੇ ਜਿੰਨੇ ਨਾਲ ਜੀਵਨ ਸਰ ਜਾਵੇ ਤੇ ਜ਼ਿਆਦਾ ਮਤਲਬ ਉਹ ਹੈਗਾ ਨਹੀਂ ਕਿ ਬਈ ਯਾਰ ਜੋੜਨੇ ਵਾਲਾ ਜਾਂ ਜੀਣੇ ਵਾਲਾ ਹੈ ਜੀ। ਬਹੁਤ ਆਪਣਾ ਆਰਾਮ ਨਾਲ ਜੀਂਦੇ, ਆਰਾਮ ਨਾਲ ਕਮਾਉਂਦੇ ਜੀ।
ਭਾਜੀ, ਸਵੇਰੇ ਡੇਲੀ ਆਪਣਾ ਰੂਟੀਨ ਇਹੀ ਆ ਖੇਤ ਚ ਆਉਣ ਦਾ?
ਬਿਲਕੁਲ ਬਿਲਕੁਲ, ਆਪਾਂ ਇੱਦਾਂ ਹੀ ਖੇਤ 'ਚ ਆਉਂਦੇ ਤੇ ਆਪਣਾ ਕੰਮਕਾਰ ਕਰੀਦਾ ਤੇ ਆਰਾਮ ਨਾਲ ਫਿਰ ਆਪਣਾ ਦਿਨ ਦਾ।
ਅੱਛਾ, ਜੋ ਜੌਬ ਵਗੈਰਾ ਕਰਦੇ ਤੁਸੀਂ ਬੇਸਿਕਲੀ ਭਾਜੀ ਹੁਣੀ ਗਵਰਨਮੈਂਟ ਜੌਬ ਕਰਦੇ ਆ, ਨਾਲ ਆਪਣੀ organic ਖੇਤੀ ਰੱਖੀ ਹੋਈ ਘਰ।
ਹਾਂਜੀ ਹਾਂਜੀ, ਉਹ ਕਰ
ਭਾਜੀ, ਜਿੰਨੇ ਇੱਥੇ ਘਰ ਵਾ, ਸਾਰੇ ਆਪਣੀ ਖੇਤੀ organic ਕਰਦੇ ਆ?
ਸਾਰੇ ਆਪਣੀ organic ਖੇਤੀ ਕਰਦੇ ਤੇ ਅ, ਬਾਕੀ ਡਿਮਾਂਡ ਬਹੁਤ ਹੈ ਜੀ। organic ਜਿਹੜਾ ਪ੍ਰੋਡਕਟ ਹੈ, ਜਿੱਦਾਂ ਆਪਣੇ BROWN RICE ਹੋ ਗਏ, ਅਲਸੀ ਹੋ ਗਈ, ਜੌ ਹੋ ਗਏ ਤੇ ਗੇਹੂੰ ਹੋ ਗਈ।
ਜੇ ਆਪਾਂ ਅਲਸੀ ਲੈਣੀ ਹੋਵੇ, ਮਿਲ ਸਕਦੀ ਆ?
ਮਿਲ ਸਕਦੀ ਹੈ ਜੀ, organic.
organic ਹਨਾ? ਉਹ ਹੁਣ ਮਤਲਬ ਹੁਣ ਅਵੇਲੇਬਲ ਹੋਊਗੀ ਜਾਂ ਨ- ਮਤਲਬ?
ਅਭੀ ਤਾਂ ਹੁਣ ਤਾਂ ਹੈ ਉਹ ਆਪਣੀ ਬੀਜਣੀ ਹੈ, ਉਹਨੂੰ ਬੀਜ ਦਿੰਦੇ ਉਹ ਜੀ।
ਅੱਛਾ।
ਉਹਦੀ ਕਟਾਈ ਹੁੰਦੀ ਜੀ ਅਪ੍ਰੈਲ ਮਈ ਚ, ਮਈ ਚ ਹਾਂ।
ਬਾਈ ਚਾਂਸ ਇੱਥੇ ਲੋਕਾਂ ਨੇ ਆਉਣਾ ਹੋਵੇ, ਬੈਸਟ ਮੌਸਮ ਕਿਹੜਾ ਹੈ ਇਸ ਟਾਈਮ ਇੱਥੇ ਆਉਣ ਦਾ?
ਇੱਥੇ ਜੀ ਦੇਖੋ, ਮਈ ਮਹੀਨਾ ਸਭ ਤੋਂ ਬੈਸਟ ਹੈ। ਮਈ ਮਹੀਨੇ 'ਚ ਜਿੱਦਾਂ ਆਪਣੇ punjab 'ਚ ਬਹੁਤ ਜ਼ਿਆਦਾ ਸਰਦੀ ਹੁੰਦੀ ਹੈ, ਇੱਥੇ ਦਾ ਟੈਂਪਰੇਚਰ ਵੀਹ ਤੋਂ ਉੱਪਰ ਨਹੀਂ ਜਾਂਦਾ ਸਰਦੀ ਰਹਿੰਦੀ ਹੈ ਤੇ ਸਰਦੀਆਂ ਵੀ ਬਹੁਤ ਅੱਛੀਆਂ ਜੀ। ਬਰਫ਼ ਪੈਂਦੀ ਹੈ, ਬਰਫ਼ 'ਚ ਤੁਸੀਂ ਮਤਲਬ ਆਰਾਮ ਨਾਲ ਆਪਣਾ ਇੱਥੇ ਘੁੰਮ ਫਿਰ ਸਕਦੇ, ਅੱਛੀ ਅੱਛੀ ਜਗ੍ਹਾ ਨੇ ਜੀ, ਤਿੰਨ ਸੌ ਸੱਠ ਵਿਊ, ਅਨ ਅਨਐਕਸਪਲੋਰਡ ਚੀਜ਼ਾਂ ਨੇ ਜੀ, ਤੇ ਤੁਸੀਂ ਬੜਾ ਮਜ਼ਾ ਲੈ ਸਕਦੇ ਕਹਿਣਾ।
ਭਾਜੀ ਇੱਥੇ ਸਵਿਟਜ਼ਰਲੈਂਡ ਕਹਿ ਸਕਦੇ ਆ ਹੈ
ਹਾਂਜੀ ਹਾਂਜੀ, ਮਤਲਬ ਤੁਸੀਂ ਇਹ ਸੋਚੋ ਕਿ ਇਹ ਚੀਜ਼ਾਂ ਐਸਾ ਵੀ ਕੈਮਰੇ ਤੇ ਬੜੀ ਦੂਰ ਰਹੀਆਂ, ਇਸ ਕਰਕੇ ਇਹ ਬਾਹਰ ਨਹੀਂ ਆਈਆਂ। ਅਦਰਵਾਈਜ਼ ਜੇ ਤੁਸੀਂ ਕਹੋ ਤੇ ਆਪਣੇ ਡਲਹੌਜੀ, ਧਰਮਸ਼ਾਲਾ ਜਾਂ ਮਨਾਲੀ ਦੀ ਗੱਲ ਕਰੀਏ, ਸ਼ਿਮਲੇ ਦੀ ਗੱਲ ਕਰੀਏ, ਉਹ ਤੋਂ ਬਹੁਤ ਬੜੀਆ ਜਗ੍ਹਾ ਨੇ ਜੀ ਇਹ। ਹਾਂ
ਭਾਜੀ, ਲੱਗਦੀ ਆ ਜਗ੍ਹਾ ਯਾਰ। ਲੋਕਾਂ ਲੋਕੀ ਨਾ ਵੱਡੀਆਂ ਸਿਟੀਆਂ ਨੂੰ ਭੱਜਦੇ ਆ, ਇਹ ਪਿੰਡਾਂ ਦਾ ਲੋਕਾਂ ਨੂੰ ਪਤਾ ਨਹੀਂ ਹੈਗਾ।
ਹਾਂ ਹਾਂ। ਪਿੰਡਾਂ 'ਚ ਜੀ ਬਹੁਤ ਮਜ਼ਾ ਹੈ, ਪਿੰਡਾਂ ਦੇ ਲੋਕੀ ਬਹੁਤ ਅੱਛੇ ਨੇ, ਪਿਆਰ ਕਰਦੇ ਨੇ ਤੇ ਇੱਜ਼ਤ ਮਾਨ ਕਰਦੇ ਨੇ। ਤੇ ਪਿੰਡਾਂ 'ਚ ਉੱਦਾਂ ਦਾ ਕਮਾਈ ਦਾ ਵੀ ਕੋਈ ਇੱਦਾਂ ਨਹੀਂ ਹੈ, ਟੂਰਿਸਟ ਲੋਕ ਆਉਂਦੇ ਤੇ ਸ਼ਹਿਰਾਂ 'ਚ ਅਸੀਂ ਦਿਖਦੇ ਵੀ ਲੋਕ ਕਮਾਈ ਦਾ ਮ- ਜਰੀਆ ਮੰਨ ਲੈਂਦੇ ਉਹਨਾਂ ਨੂੰ, ਤੇ ਇੱਥੇ ਦਾ ਜਿਹੜਾ ਸਿਸਟਮ ਹੈ ਉਹ ਬੜਾ ਅਲੱਗ ਹੈ ਜੀ। ਹਾਂ, ਬਿਲਕੁਲ ਅੱਛਾ ਜਿਹਾ ਸਿਸਟਮ ਹੈ ਜੀ।
ਬਿਲਕੁਲ ਸਹੀ ਗੱਲ ਆ ਭਾਜੀ, ਬਹੁਤ ਵਧੀਆ ਜੀ, ਬਹੁਤ ਖੂਬਸੂਰਤੀ ਆ, ਬਹੁਤ ਚੰਗਾ ਲੱਗਾ।
ਹਾਂ,
ਚਲੋ ਕਹਿ ਰਹੇ ਸੀ ਆਪਾਂ।
ਮੈਂ ਕਹਿ ਰਿਹਾ ਸੀ ਕਿ ਇਹ ਜਿਹੜੀ ਸਾਡੀ ਵੈਲੀ ਹੈ, ਇਹ ਵੈਲੀ ਹੈ ਜੀ।
ਅੱਛਾ ਜੀ।
ਜੇ ਜਿਹੜੀ ਵੈਲੀ ਹੁੰਦੀ ਹੈ ਇਹ ਮਤਲਬ ਤਿੰਨੋਂ ਕਿਨਾਰੇ ਤੇ ਬੰਦ ਹੁੰਦੀ ਹੈ। ਤੁਸੀਂ ਦੇਖ ਰਹੇ ਹੋ ਵੀ ਇਹ ਥੋੜੀ ਜਿਹੀ ਜਗ੍ਹਾ ਹੈ ਬਾਹਰ ਨੂੰ, ਬਾਕੀ ਇਹ ਚਾਰੋਂ ਤਰਫ ਤੇ ਬੰਦ ਹੈ ਤੇ ਪਹਾੜਾਂ ਨੇ ਬੰਦ ਕੀਤੀ ਹੋਈ ਹੈ।
ਪਹਾੜਾਂ ਨੇ ਬੰਦ ਕੀਤੀ ਹੋਈ।
ਤੇ ਇਸ ਦਾ ਜਿਹੜਾ ਟੈਂਪਰੇਚਰ ਹੈਗਾ ਜੀ, ਆਪਣਾ ਟੈਂਪਰੇਚਰ ਜਿੱਦਾਂ ਆਪਾਂ ਕਹੀਏ ਨਾ ਜੀ, ਇਹ ਨੈਚੁਰਲ ਏਸੀ ਆ।
ਬਿਲਕੁਲ ਜੀ,
ਇੱਕ ਆਪਣਾ ਘਰ 'ਚ ਏਸੀ ਹੁੰਦਾ ਜੀ, ਤੁਸੀਂ ਰੂਮ ਨੂੰ ਬੰਦ ਕਰ ਲੈਂਦੇ ਆ ਤੇ ਉੱਥੇ ਦਾ ਟੈਂਪਰੇਚਰ ਮੇਨਟੇਨ ਹੋ ਜਾਂਦਾ। ਤੇ ਤੁਸੀਂ ਦੇਖ ਰਹੇ ਹੋ ਵੀ ਚਾਰੋਂ ਤਰਫ ਪਹਾੜਾਂ ਨੇ ਬੰਦ ਕੀਤਾ ਹੈ। ਤੇ ਇਹਦਾ ਸਿਸਟਮ ਕੀ ਹੈ, ਜਿੱਦਾਂ ਏਸੀ 'ਚ ਜੀ ਅੰਦਰ ਕੂਲਰ ਲੱਗਿਆ ਹੁੰਦਾ ਸੀ ਕਹੀਏ ਵੀ ਮੋਟਾ ਮੋਟਾ, ਤੇ ਕੂਲਰ ਦੇ ਨਾਲ ਕਮਰਾ ਠੰਡਾ ਹੁੰਦਾ ਹੈ।
ਬੰਦ ਕੀਤਾ ਹੈ ਜੀ,
ਤੇ ਇੱਥੇ ਕੀ ਹੁੰਦਾ ਜੀ, ਉੱਪਰ ਬਰਫ਼ ਪੈ ਜਾਂਦੀ ਆ, ਉਹ ਕੂਲਰ ਬਣ ਗਿਆ ਤੇ ਉਹਦੇ ਨਾਲ ਟੈਂਪਰੇਚਰ ਜਿਹੜਾ ਇੱਥੇ ਦਾ ਬਿਲਕੁਲ ਡਾਊਨ ਹੋ ਜਾਂਦਾ ਹੈ। ਤੇ ਟੈਂਪਰੇਚਰ ਆਪਣਾ ਇੱਥੇ ਜ਼ਿਆਦਾ ਵੀਹ ਤੇ ਉੱਪਰ ਜਾਂਦਾ ਹੀ ਨਹੀਂ ਜੀ।
ਜਾਂਦਾ ਨੀਗਾ।
ਹਾਂ,
ਭਾਜੀ ਇਹ ਲ- ਪਿੰਡਾਂ ਨੂੰ ਡਿਸਕ੍ਰਾਈਬ ਕੀਤਾ ਕਿਤੇ ਕਿਸੇ ਨੇ ਅੱਜ ਤੱਕ ਆ ਕੇ?
ਇਹ ਨਹੀਂ ਜੀ, ਇਹ ਤੁਸੀਂ ਇਹ ਕੰਮ ਕਰ ਰਹੇ ਹੋ, ਬੜਾ ਮੈਂ ਤੁਹਾਨੂੰ ਵਧਾਈ ਦਿੰਦਾ ਵੀ ਬਹੁਤ ਅੱਛਾ ਕੰਮ ਕਰ ਰਹੇ ਹੋ। ਤੇ ਇੱਥੇ ਕੀ ਹੈ, ਇਹ ਚੀਜ਼ ਮੈਂ ਉਹੀ ਕਹਿ ਰਿਹਾ ਕਿ ਵੀ ਅਨਐਕਸਪਲੋਰ ਜਗ੍ਹਾ ਹੈਗੀਆਂ ਇਹ, ਔਰ ਬਹੁਤ ਖੂਬਸੂਰਤ ਜਗ੍ਹਾ ਹੈਗੀਆਂ। ਤੇ ਅਗਰ ਇਹ ਅਗਰ ਪਹਿਲੇ ਇੱਦਾਂ ਦਾ ਕੰਮ ਹੋਇਆ ਹੁੰਦਾ, ਜਿੱਦੇ ਕੈਮਰੇ ਦੀ ਨਜ਼ਰ 'ਚ ਪਈਆਂ ਹੁੰਦੀਆਂ, ਤਾਂ ਇੱਥੇ ਵੀ ਭੀੜ ਭੜੱਕਾ ਹੋਣਾ ਸੀ। ਤੇ ਹੁਣ ਕੀ ਹੈ ਵੀ ਇਹ ਤੁਸੀਂ ਕਰ ਰਹੇ ਹੋ ਇਹ ਕੰਮ, ਤੇ ਬੜਾ ਮਤਲਬ ਇਹ ਲੋਕਾਂ ਤਾਈਂ ਨਈ ਜਗ੍ਹਾ ਹੈ ਤੇ ਲੋਕ ਆਉਣ ਦੇਖਣ ਬਈ ਚੀਜ਼ ਕੀ ਹੈ।
ਕੀ ਚੀਜ਼ ਆ, ਕਿਉਂਕਿ ਜੇ ਆਪਾਂ ਐਕਸਪਲੇਨ ਕਰਦੇ ਆ, ਲੋਕੀ ਆਉਣਗੇ ਇੱਥੇ, ਲੋਕਾਂ ਨੂੰ ਰੋਜ਼ਗਾਰ ਮਿਲੂਗਾ, ਜਿਹੜੇ ਲੋਕੀ ਪਿੰਡ ਦੇ ਲੋਕੀ ਆ, ਰੋਜ਼ਗਾਰ ਉਹਨਾਂ ਦਾ ਮਿਲੂਗਾ, ਉਹ ਆਪਣੀਆਂ ਜਿਹੜੀਆਂ ਜ਼ਰੂਰਤਾਂ ਆ ਉਹ ਪੂਰੀਆਂ ਕਰ ਸਕਣਗੇ।
ਹਾਂਜੀ, ਬਿਲਕੁਲ। ਹਾਂ ਹਾਂ, ਦੇਖੋ ਜੀ, ਇੱਥੇ ਇੱਕ ਤਾਂ ਆਪਣਾ ਦੇਸੀ ਅਖਰੋਟ ਹੁੰਦਾ ਹੈ।
ਅੱਛਾ ਜੀ।
ਦੇਸੀ ਅਖਰੋਟ ਜਿਹੜਾ ਹੈ ਉਹ ਬਹੁਤ ਬੜੀਆ ਅਖਰੋਟ ਹੈ। ਤੁਸੀਂ ਮਤਲਬ ਉਸਦਾ ਆਪਣਾ ਜਿਹੜੀ ਆਪਾਂ ਕਹੀਏ ਵੀ ਨਿਊਟ੍ਰੀਸ਼ਨ ਦੀ ਗੱਲ ਕਰੀਏ ਤਾਂ ਉਹ ਬਹੁਤ ਬੜੀਆ ਹੈ। ਆਪਣਾ ਦੇਸੀ ਇੱਥੇ ਨਾਸ਼ਪਾਤੀ ਹੁੰਦੀ ਆ, ਦੇਸੀ ਆਪਣਾ ਪਲਮ ਹੁੰਦਾ ਹੈ। ਤੇ ਲੋਕੀ ਹੁਣ ਅੱਗੇ ਜਾ ਕੇ ਥੋੜਾ ਕੀਵੀ ਫਰੂਟ ਵੀ ਲਗਾ ਰਹੇ, ਕੀਵੀ ਫਰੂਟ ਵੀ ਹੁੰਦਾ ਇੱਥੇ। ਤੇ ਬਹੁਤ ਸਾਰੀਆਂ ਚੀਜ਼ਾਂ, ਪਰ ਵੱਡੀ ਗੱਲ ਇਹ ਹੈ ਉਹ ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਨਾ ਸਾਰੀਆਂ ਜਿਹੜੀਆਂ ਨੇ ਵੀ ਪਿਓਰ ਨੇ, ਉਹਦੇ ਵਿੱਚ ਕੋਈ ਕੈਮੀਕਲ ਦਾ ਛਿੜਕਾਅ ਨਹੀਂ ਹੁੰਦਾ ਜਾਂ ਖਾਦ ਨਹੀਂ ਡਾਲੀ ਜਾਂਦੀ, ਆਪਣੀ ਘਰ ਦੀ ਦੇਸੀ ਖਾਦ ਜੀ ਪਸ਼ੂਆਂ ਦੀ। ਤੇ ਲੋਕਾਂ ਨੇ ਆਪਣੇ ਇੱਥੇ ਭੇਡ ਬੱਕਰੀਆਂ ਰੱਖੀਆਂ ਨੇ, ਤੇ ਜਿਹੜਾ ਬੱਕਰੀ ਦਾ ਦੁੱਧ ਆ ਜੀ, ਉਹ ਅਸੀਂ ਕਹਿੰਦੇ ਨਾ ਜੀ ਸਰੀਰ 'ਚ ਸੈੱਲ ਖਤਮ ਹੋ ਗਏ ਬੰਦੇ ਦੇ ਵਿੱਚ, ਉਹ ਜਿਹੜੀ ਬੱਕਰੀ ਦੀ ਨਸਲ ਹੈ ਉਹ ਤੁਸੀਂ ਇਹ ਦੇਖ ਰਹੇ ਹੋ ਅੱਜ ਕੱਲ੍ਹ ਆਸਟ੍ਰੇਲੀਆਈ ਸਾਰੀ ਬੱਕਰੀਆਂ ਜਾਂ ਸਿਸਟਮ ਹੋ ਗਿਆ। ਇੱਥੇ ਜਿਹੜਾ ਉਹ ਬੜਾ ਸਦੀਆਂ ਤੋਂ ਪੁਰਸ਼ਾਂ ਨੂੰ ਮਤਲਬ ਚਾਰ ਪੰਜ ਸੌ ਸਾਲ ਤੋਂ ਜਿਹੜੀ ਬੱਕਰੀ ਦੀ ਨਸਲ ਹੈ ਉਹ ਲੋਕਾਂ ਦੇ ਕੋਲ ਹੈ। ਤੇ ਉਹ ਜਿਹੜਾ ਉਹ ਜਿਹੜਾ ਦੁੱਧ ਹੈ ਜੀ ਉਸ ਬੱਕਰੀ ਦਾ, ਉਹ ਸੈੱਲ ਤਾਈਂ ਜਦੋਂ ਬੋਡੀ ਸਾਡੇ ਸੈੱਲ ਕਮ ਹੋ ਜਾਂਦੇ ਨੇ ਉਸ ਤਾਈਂ ਬਹੁਤ ਅੱਛੀ ਚੀਜ਼ ਹੈ ਜੀ। ਤੇ ਲੋਕੀ ਉਹ ਸਾਰਾ ਸਭ ਕੁਝ ਕਰਦੇ ਨੇ। ਤੇ ਮੈਂ ਇਹ ਕਹਾਂਗਾ ਮੋਟੇ ਤੌਰ 'ਤੇ ਕਿ ਬਈ ਜੀ ਇੱਥੇ ਬਹੁਤ ਸ਼ਾਂਤੀ ਆ, ਜਗ੍ਹਾ ਬਹੁਤ ਅੱਛੀ ਆ ਤੇ ਤੁਹਾਨੂੰ ਇੱਦਾਂ ਲੱਗੇਗਾ ਵੀ ਅਸੀਂ ਸਵਰਗ 'ਚ ਨੇ ਜੀ।
ਸਵਰਗ 'ਚ ਹੀ ਲੱਗਦੇ ਭਾਜੀ। ਭਾਜੀ ਜਿਹੜਾ ਪਾਣੀ ਆ, ਇਹ ਪਾਣੀ ਕਿੱਥੋਂ?
ਹਾਂਜੀ ਹਾਂਜੀ,
ਹੁਣ ਆਪਾਂ ਸਾਡੇ ਚਾਰੇ ਪਾਸੇ ਨਾ ਪਾਣੀ ਪਾਣੀ ਚੱਲਣ ਲੱਗਾ ਆ, ਆਵਾਜ਼ਾਂ ਪਾਣੀ ਦੀਆਂ ਆ ਰਹੀਆਂ ਇਸ ਟਾਈਮ।
ਹਾਂ ਹਾਂ ਬਿਲਕੁਲ। ਹਾਂ
ਇਹ ਕੀ ਮਤਲਬ ਕਿੱਥੋਂ ਆ ਰਿਹਾ ਪਾਣੀ ਇਹ?
ਦੇਖੋ ਜੀ, ਇਹ ਜਿਹੜਾ ਪਾਣੀ ਤੁਸੀਂ ਉਹ ਮੇਰੇ ਸਾਹਮਣੇ ਦੇਖ ਰਹੇ ਹੋ, ਇਹਨੂੰ ਬਈ ਅਸੀਂ ਇਹ ਕਹੀਏ ਕਿ ਇਹ ਜੀ ਇਹ ਬਿਨਾਂ ਬੋਤਲ ਤੇ ਪਿਓਰ ਮਿਨਰਲ water ਆ ਜੀ।
ਅੱਛਾ ਜੀ।
ਇਹ ਇਹਨੂੰ ਕੋਈ ਕਰਨ ਦੀ ਲੋੜ ਨਹੀਂ ਕਿ ਵੀ ਤੁਸੀਂ ਇਹਨੂੰ ਜੀ ਮਿਨਰਲ ਪਾਓ ਤੇ ਪਾਣੀ ਚੱਕੋ ਤੇ ਫਿਰ ਬੋਤਲ 'ਚ ਪਾਓ, ਨਹੀਂ ਜੀ। ਇਹ ਜਿਹੜਾ ਪਾਣੀ ਆ ਇਹ ਚੌਵੀ ਟਾਈਮ ਜੀ ਤੁਹਾਨੂੰ ਇਹ ਧਰਤੀ ਮਾਂ ਦੇ ਅੰਦਰ ਦੀ ਗੋਦ ਤੇ ਨਿਕਲ ਰਿਹਾ ਪਾਣੀ ਹੈ, ਬਿਲਕੁਲ ਪਿਓਰ ਪਾਣੀ ਹੈ।
ਅੱਛਾ ਜੀ।
ਦੇਖੋ ਜੀ ਡਾਲਿਆਂ 'ਚ ਵਗਿਆ ਹੋਇਆ ਪਾਣੀ ਇਹ ਇੱਥੇ ਦਾ ਇਹ ਪਾਣੀ ਤੇ ਇਸ ਪਾਣੀ ਦੀ ਹੋ
ਅਸੀਂ ਰਾਤ ਜੋ ਪਾਣੀ ਪੀਤਾ ਇਹੀ ਪੀਤਾ ਆਪਾਂ। ਭਾਜੀ ਫਿਲਟਰ ਨਾਲੋਂ ਤਾਂ ਸਵਾਦ ਹੀ ਬਹੁਤ ਆ। ਮੈਂ ਮੁੰਡੇ ਨਾਲ ਗੱਲ ਕਰਦਾ ਸੀ, ਮੈਂ ਕਿਹਾ ਯਾਰ ਪਾਣੀ ਆ ਨਾ ਫਿਲਟਰ ਨਾਲੋਂ ਵੀ ਸਵਾਦ ਵਾ।
ਦੇਖੋ ਜੀ ਫਿਲਟਰ ਤਾਂ ਜੀ ਇੱਕ ਟੈਕਨੀਕ ਹੈ, ਉਸ ਟੈਕਨੀਕ ਦੇ ਵਿੱਚ ਜੀ ਉਹ ਚੀਜ਼ਾਂ ਸਰੀਰ 'ਤੇ ਬੇਵਧੀਆਂ ਚੀਜ਼ਾਂ ਜਿਹਨੂੰ ਕਹੋ ਜੀ ਹਾਰਮਫੁਲ ਵੀ ਚੀਜ਼ਾਂ ਹੈਗੀਆਂ ਉਹ ਅੰਦਰ ਜਾ ਰਹੀਆਂ। ਇਹ ਤਾਂ ਬਿਲਕੁਲ ਪ੍ਰਕਿਰਤੀ ਦਾ ਪਾਣੀ ਹੈ ਜੀ, ਬਿਲਕੁਲ ਸਾਫ਼ ਸੁਥਰਾ ਪਾਣੀ ਹੈ। ਤੇ ਇਸ ਦੇ ਵਿੱਚ ਨਾ ਜੀ ਇਸ ਦੀ ਗੱਲ ਕਰੀਏ ਵੀ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਕਿਉਂ ਧਰਤੀ ਦੇ ਅੰਦਰ ਤੇ ਆ ਰਿਹਾ ਹੈ।
ਬਿਲਕੁਲ ਜੀ ਬਿਲਕੁਲ।
ਤੇ ਇੰਨੀ ਮਤਲਬ ਇੰਨਾ ਅੱਛਾ ਪਾਣੀ ਆ ਕਿ ਤੁਹਾਡਾ ਹਾਜ਼ਮਾ ਵੀ ਤੁਸੀਂ ਦਿਨ ਦੇ ਅਗਰ ਇਹ ਪਾਣੀ ਵੀ ਪੀ ਲਿਓ ਤੇ ਤੁਸੀਂ ਤੁਹਾਨੂੰ ਇਹ ਸਮਝੋਗੇ ਵੀ ਸਾਨੂੰ ਕੁਛ ਅਸੀਂ ਖਾ ਲਿਆ, ਉਸ ਤਰ੍ਹਾਂ ਦਾ ਪਾਣੀ ਹੈ ਜੀ। ਹਾਂ
ਬਹੁਤ ਵਧੀਆ ਲੱਗਾ ਭਾਜੀ। ਚਲੋ ਭਾਜੀ ਚੱਲਦੇ ਹਾਂ ਆਪਾਂ ਹੁਣ ਉੱਪਰ ਨੂੰ। ਆ ਜਾਓ ਜੀ ਦੋਸਤੋ। ਇਹ ਭਾਜੀ ਸੀ, ਤੁਸੀਂ ਇੱਕ ਵਾਰੀ ਆਹ ਵਿਊ ਚੈੱਕ ਕਰੋ ਇੱਕ ਸਾਹਮਣੇ, ਇੱਥੋਂ ਖੜ ਕੇ ਦਿਖਾਉਣਾ, ਕਿਆ ਸੁੰਦਰ ਨਜ਼ਾਰਾ ਆ। ਥੱਲੇ ਪਾਣੀ ਦੀ ਆਵਾਜ਼, ਛਣ ਛਣ ਕਰਦੇ ਆਵਾਜ਼, ਵੱਡੇ ਵੱਡੇ ਪਹਾੜ ਆ। ਭਾਜੀ ਨੇ ਇੱਕ ਐਕਸਪਲੇਨ ਕੀਤਾ, ਬਹੁਤ ਵਧੀਆ ਚੀਜ਼ ਕੀਤੀ ਕਿ ਆ ਜਿਹੜਾ ਐਗਜ਼ਿਟ ਇਹਦਾ ਰਾਹ ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਆ, ਇੱਥੋਂ ਗਰਮ ਹਵਾ ਬਾਹਰ ਨੂੰ ਨਿਕਲਦੀ ਆ ਤੇ ਚਾਰੇ ਪਾਸੇ ਪਹਾੜ ਨੇ ਪਿੰਡ ਨੂੰ ਕਵਰ ਕੀਤਾ ਹੋਇਆ ਆ। ਇੱਕ ਏਸੀ ਦੇ ਰੂਪ 'ਚ ਜਦੋਂ ਅਸੀਂ ਘਰ ਦੀ ਇੱਕ ਖਿੜਕੀ ਦੇ ਵਿੱਚ ਕੂਲਰ ਲਾ ਲੈਂਦੇ ਆ ਜਾਂ ਏਸੀ ਲਾ ਲੈਂਦੇ ਆ, ਉਹ ਠੰਡੀ ਹਵਾ ਦਿੰਦਾ ਆ ਤੇ ਦੂਜੇ ਪਾਸਿਓਂ ਗਰਮ ਹਵਾ ਜਾਂਦੀ ਆ। ਉਹ ਹਿਸਾਬ ਇਸ ਪਿੰਡ ਦੇ ਵਿੱਚ ਵਾ। ਚਲੋ ਦੋਸਤੋ ਚੱਲਦੇ ਆ ਉੱਪਰ ਨੂੰ, ਭਾਜੀ ਉਹਨਾਂ ਦੇ ਨਾਲ ਚੱਲਦੇ ਆ ਆਪਾਂ, ਕਿਉਂਕਿ ਇੱਥੇ ਇਹਨਾਂ ਦੀ ਖੇਤੀ ਦਿਖਾਵਾਂਗੇ ਜੋ ਇਹ ਕਰਦੇ ਆ। ਆ ਨੈਚੁਰਲ ਇਹ ਭਾਜੀ ਨਜ਼ਾਰਾ ਪਾਣੀ ਦਾ ਨਾ।
ਇਹ ਪਾਣੀ ਜੀ ਇਹ ਪਾਣੀ ਨਹੀਂ ਹੈ ਜੀ, ਇਹ ਅੰਮ੍ਰਿਤ ਆ। ਅਸੀਂ ਇਹਨੂੰ ਪਾਣੀ ਨਹੀਂ ਕਹਿ ਸਕਦੇ, ਇਹ ਅੰਮ੍ਰਿਤ ਆ। ਤੇ ਦੂਜੀ ਗੱਲ ਤੁਸੀਂ ਹੱਥ ਲਗਾਓ ਪਾਣੀ ਨਾਲ, ਦੇਖੋ ਕਿੰਨਾ ਗਰਮ ਆ ਇਹ।
ਅੱਛਾ ਗਰਮ ਆ?
ਹਾਂ ਇਹ ਜਿਹੜਾ ਪਾਣੀ ਹੈ ਜੀ, ਇਸ ਦੀ ਕੁਆਲਿਟੀ ਇਹ ਹੈ ਵੀ ਜਿੱਦਾਂ ਮਈ ਮਹੀਨਾ ਆਣਾ ਗਰਮੀਆਂ ਦਾ, ਤੇ ਇਹ ਬਿਲਕੁਲ ਤੋਂ ਜੀ ਫ੍ਰਿਜ ਤੋਂ ਵੀ ਠੰਡਾ ਹੋ ਜਾਣਾ। ਤੇ ਅੱਜ ਕੱਲ ਤੁਸੀਂ ਦੇਖ ਰਹੇ ਹੋ ਸਰਦੀਆਂ, ਇੱਥੇ ਅਸੀਂ ਜੈਕਟਾਂ ਪਹਿਨੀਆਂ, ਜੈਕਟ ਪਹਿਨੀ ਹੈ, ਮੇਰੇ ਨਾਲ ਠੰਡ ਹੈ, ਤੇ ਇਸ ਦਾ ਇਹ ਪਾਣੀ ਬਿਲਕੁਲ ਗਰਮ ਹੈ ਜੀ।
ਇਹ ਵੱਖਰਾ ਕੁਦਰਤ ਦਾ ਨਜ਼ਾਰਾ ਹੈ ਨਾ।
ਕੁਦਰਤ ਦਾ ਨਜ਼ਾਰਾ ਜੀ, ਧਰਤੀ ਮਾਂ ਦੀ ਕਿਰਪਾ ਹੈ ਕਿ ਬਈ ਸਰਦੀਆਂ 'ਚ ਪਾਣੀ ਗਰਮ ਹੋ ਜਾਣਾ ਤੇ ਗਰਮੀ 'ਚ ਠੰਡਾ ਹੋ ਜਾਣਾ।
ਬਿਲਕੁਲ ਭਾਜੀ, ਕਿੱਧਰ ਨੂੰ ਰਸਤਾ ਕਿੱਧਰ ਹੈ ਜੀ ਹੁਣ?
ਇੱਧਰ ਆਓ ਜੀ ਉੱਪਰ।
ਇਹ ਤੁਸੀਂ ਹੁਣ ਕੀ ਸਮਾਨ ਲੈਣਾ ਹੈ ਵੀ ਤੋਂ ਕੀ ਲੈਣਾ ਹੈ?
ਮੈਂ ਇੱਥੇ ਗਾਂ ਹੀ ਨਹੀਂ ਮੇਰੀਆਂ।
ਅੱਛਾ, ਗਾਵਾਂ ਆ ਇੱਥੇ।
ਹਾਂ ਹਾਂ। ਅਬ ਤਰਫ
ਉਹ ਲੈ, ਇਹ ਸ਼ਿਕਾਰੀ ਆਪਣੇ ਆ ਭਾਜੀ?
ਇਹ ਇੱਥੇ ਆਪਣੇ ਹੀ ਨੇ।
ਇਹ ਭਾਜੀ ਹੁਣੀ ਕਹਿ ਰਹੇ ਆ ਕਿ ਘੱਟੋ ਘੱਟ ਦੋ ਸੌ ਸਾਲ ਸਾਡਾ ਪੁਰਾਣਾ ਘਰ ਵਾ।
ਜੀ ਘਰ ਹੈ।
ਅੱਛਾ ਜੀ।
ਹਾਂਜੀ, ਇਹ ਸਾਡਾ ਘਰ ਹੈ ਆਪਣਾ, ਔਰ ਇਹ ਘਰ ਲਗਭਗ ਦੋ ਸੌ ਸਾਲ ਪੁਰਾਣਾ ਹੈ। ਇੱਥੇ ਸਾਡੀਆਂ ਦੋ ਤਿੰਨ ਪੀੜ੍ਹੀਆਂ ਰਹਿ ਗਈਆਂ। ਇਹ ਤੁਸੀਂ ਦੇਖੋ ਜੀ ਕਿੰਨਾ ਮਤਲਬ ਸਿੰਪਲ ਦੀ ਜ਼ਿੰਦਗੀ ਹੈ, ਕੋਈ ਬੜਾ ਮਤਲਬ ਉੱਦਾਂ ਦਾ ਨਹੀਂ ਹੈ ਜੀ, ਇੱਕ ਛੋਟਾ ਜਿਹਾ ਅ, ਬਚਪਨ ਆਪਣਾ ਇੱਥੇ ਬੀਤਿਆ ਹੈ।
ਅੱਛਾ ਜੀ। ਤੁਸੀਂ ਬਚਪਨ ਇੱਥੇ ਕੱਢਿਆ ਭਾਜੀ?
ਤੇ ਇਹ ਇਹ ਘਰ ਜਿਹੜੇ ਹੈਗੇ ਨਾ ਜੀ, ਇਹ ਬਿਲਕੁਲ ਠੰਡੇ, ਇਹ ਇੱਥੇ ਮਿੱਟੀ ਯੂਜ ਹੋਈ ਹੈ।
ਅੱਛਾ ਜੀ।
ਤੇ ਤੁਸੀਂ ਪਤਾ ਇਹਦੇ ਵਿੱਚ ਸਾਇੰਸ ਕੀ ਹੈ? ਦੇਖੋ, ਇਹਦੇ ਵਿੱਚ ਸਾਇੰਸ ਇਹ ਆ ਕਿ ਇਹ ਅਸੀਂ ਦੇਖ ਰਹੇ, ਇਹ ਜਿੱਦਾਂ ਆਪਾਂ ਇੱਟਾਂ ਲਗਾਉਂਦੇ ਹਾਂ ਪੱਕੀਆਂ ਤੇ ਉਹਦੇ ਨਾਲ ਕੰਕਰੀਟ ਕਰਨੀ ਆ, ਵਿੱਚ ਸੀਮਿੰਟ ਭਰ ਦਿੰਦੇ ਹਾਂ, ਤਾਂ ਹੁੰਦਾ ਕੀ ਹੈ ਵੀ ਅੰਦਰ ਦੀ ਗਰਮੀ ਅੰਦਰ ਤੇ ਬਾਹਰ ਦੀ ਗਰਮੀ ਬਾਹਰ, ਉਸਦੇ ਟੈਂਪਰੇਚਰ ਅੰਦਰ ਕਮਰੇ ਗਰਮ ਹੋ ਜਾਂਦੇ ਨੇ।
ਹਾਂਜੀ ਹਾਂਜੀ ਬਿਲਕੁਲ।
ਇਹਦੇ ਵਿੱਚ ਤੁਸੀਂ ਦੇਖੋ ਜੀ ਕਿੰਨਾ ਕਿੰਨੀ ਕਾਰੀਗਰੀ ਆ ਇਹ।
ਬਿਲਕੁਲ ਭਾਜੀ।
ਛੋਟੇ ਛੋਟੇ ਛੋਟੇ, ਤੁਸੀਂ ਜੀ ਕੈਮਰਾ ਥੋੜਾ ਅੱਗੇ ਕਰੋ, ਇਹ ਦੇਖੋ ਛੋਟੇ ਛੋਟੇ ਪੱਥਰ ਜੇ ਨੇ, ਇਹ ਬੜੀ ਸਿਸਟਮ ਦੇ ਨਾਲ ਜਿਹੜੇ ਪੱਥਰ ਨੇ ਲਗਾਏ ਹੋਏ ਨੇ।
ਬਿਲਕੁਲ ਭਾਜੀ।
ਤੇ ਹੁੰਦਾ ਕੀ ਹੈ ਬਈ ਇਸ ਦੇ ਵਿੱਚ ਨਾ ਹਵਾ ਪਾਸ ਹੋ ਜਾਂਦੀ ਹੈ।
ਅੱਛਾ।
ਹਾਂ, ਇੱਥੇ ਹਵਾ ਪਾਸ ਹੋ ਜਾਂਦੀ ਆ ਤੇ ਹਵਾ ਪਾਸ ਹੋਣ ਨਾਲ ਹੀ ਇਹ ਕਮਰੇ ਨਾ ਜੀ ਬਹੁਤ ਠੰਡੇ ਰਹਿੰਦੇ ਆ।
ਤੇ ਭਾਜੀ ਮੀਂਹ ਨੂੰ ਬਰਸਾਤ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਕੋਈ ਪ੍ਰੋਬਲਮ ਨਹੀਂ ਆਉਂਦੀ ਜੀ। ਦੇਖੋ ਇਹ ਕਿੱਦੇ ਜਿਹਦੇ ਨਾਲ ਮੈਂ ਕਹਿ ਰਿਹਾ ਵੀ ਦੋ ਸੌ ਸਾਲ ਹੋ ਗਏ।
ਬਹੁਤ ਸਾਲ ਹੋ ਗਏ ਹੋਣੇ।
ਉਸ ਤੇ ਪਹਿਲੇ ਇੰਨੇ ਬੜੇ ਬੜੇ ਇੱਥੇ ਇਹ ਜਿਹੜਾ ਆਪਣਾ ਪਹਾੜੀ ਇਲਾਕਾ ਹੁੰਦਾ, ਇੱਥੇ ਇਹ ਥੋੜਾ ਭੂਕੰਪ ਦੇ ਨਜ਼ਰੀਏ ਨਾਲ ਵੀ ਮਤਲਬ ਜ਼ੋਨ ਪੰਜ ਆਉਂਦਾ ਹੈ, ਖਤਰਨਾਕ ਜਗ੍ਹਾ 'ਚ ਆਉਂਦਾ ਹੈ।
ਅੱਛਾ। ਠੀਕ।
ਤੇ ਇਹ ਜਿਹੜੀ ਸਾਇੰਸ ਆ, ਇਹ ਜਿਹੜੇ ਪੱਥਰ ਹੈਗੇ ਇਹ ਜੀ, ਤੁਸੀਂ ਅਗਰ ਧਰਤੀ ਵੀ ਕੰਬੇ ਤਾਂ ਇਹ ਉਹਦੇ ਨਾਲ ਹਿਲ ਜਾਂਦੇ ਨੇ, ਮਤਲਬ ਇਹ ਖੜੇ ਨਹੀਂ ਰਹਿੰਦੇ ਇੱਕ ਜਗ੍ਹਾ ਤੇ।
ਅੱਛਾ ਜੀ। ਠੀਕ ਹੈ।
ਇਤਨੀ ਕਾਰੀਗਰੀ ਦੇ ਨਾਲ ਲਗਾਏ ਹੁੰਦੇ ਵੀ ਅਗਰ ਇਹ ਮਤਲਬ ਭੂਕੰਪ ਆਏ ਵੀ ਤੇ ਇਹ ਹਿਲਦੇ ਨੇ ਤੇ ਸੈੱਟ ਹੋ ਜਾਂਦੇ ਉੱਥੇ ਹੀ।
ਅੱਛਾ।
ਤੇ ਇਹ ਬੜਾ ਜੀ ਬੜਾ ਮਤਲਬ ਇਹ ਪੁਰਾਣਾ ਦੇਖੋ ਜੀ, ਲੱਕੜੀ ਲਗਾ ਕੇ ਤੇ ਉੱਪਰ ਸਲੇਟ, ਇਹ ਜਿਹੜੇ ਤੁਸੀਂ ਸਲੇਟ ਦਿਖ ਰਹੇ ਉੱਪਰ, ਇਹ ਜਿਹੜੇ ਸਲੇਟ ਹੈਗੇ ਉੱਪਰ, ਇਹ ਪਏ ਹੋਏ ਜਿਹੜੇ ਸਲੇਟ ਹੈਗੇ, ਇਹ ਸਾਰੇ ਜੀ ਆਪਣੇ ਦੇ- ਅੰਦਰ ਤੋਂ ਨਿਕਾਲੇ ਹੋਏ ਲੋਕਾਂ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ ਤੋ ਇਹ ਸਾਰਾ ਮਤਲਬ ਘਰ ਨੂੰ ਇਹਨੂੰ ਆਪੀ ਲੋਕੀ ਤਿਆਰ ਕਰਦੇ। ਤੇ ਵੱਡੀ ਗੱਲ ਇਹ ਤੁਸੀਂ ਪੱਥਰ ਜਿਹੜੇ ਦਿਖ ਰਹੇ, ਇਹ ਲੋਕੀ ਆਪਸ ਚ ਮਿਲ ਵੰਡ ਕੇ ਕਰਦੇ ਜੀ। ਅੱਜ ਮੇਰਾ ਕੰਮ ਹੈ ਤਾਂ ਉਹਨਾਂ ਨੇ ਆ ਜਾਣਾ, ਉਹਨਾਂ ਦਾ ਕੰਮ ਹੈ ਤਾਂ ਮੈਂ ਚਲੇ ਜਾਣਾ।
ਤੁਸੀਂ ਜਾਣਾ ਆ। ਇਹ ਜਿੰਨੇ ਉੱਪਰ ਘਰ ਬਣੇ ਹੋ ਆ ਭਾਜੀ, ਇਹ ਮਤਲਬ ਇਹਨਾਂ ਨੂੰ ਕੋਈ ਖਤਰਾ ਤਾਂ ਨਹੀਂ ਉੱਪਰ ਇਦਾਂ ਇਦਾਂ?
ਹਾਂ, ਤਾਂ ਇਸ ਹਾਂਜੀ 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 ਇਹ ਕੋਈ ਖਤਰਾ ਨਹੀਂ।
ਇਹ ਸਲਾਈਡਿੰਗ ਤਾਂ ਨਹੀਂ ਹੁੰਦੀ ਪਹਾੜ ਦੀ?
ਨਹੀਂ ਜੀ, ਪੱਕੀਆਂ ਚਟਾਨਾਂ ਨੇ। ਦੇਖੀ ਤੁਸੀਂ ਪੱਥਰ ਜਿਹੜੇ ਨੇ ਅੰਦਰ ਤੋਂ ਨਿਕਲੇ ਨੇ ਜ਼ਮੀਨ ਦੇ ਅੰਦਰ ਤੋਂ। ਇਹ ਤੁਸੀਂ ਦੇਖ ਰਹੇ ਹੋ ਬਿਲਕੁਲ ਪੱਕੇ ਪੱਥਰ ਹੈਗੇ।
ਅੱਛਾ ਜੀ। ਪੱਕੇ ਪੱਥਰ ਵਾ।
ਹਾਂ, ਤੇ ਕੋਈ ਏਦਾਂ ਦੀ ਕੋਈ ਖਤਰੇ ਵਾਲੀ ਇੱਥੇ ਗੱਲ ਰਹਿੰਦੀ ਨਹੀਂ ਹੈ। ਹਾਂ, ਆਓ ਤੁਸੀਂ, ਤੁਹਾਨੂੰ ਮੈਨੂੰ ਘਰ ਦਿਖਾਵਾਂ ਮੈਂ ਆਪਣਾ।
ਹਾਂ ਚਲੋ ਭਾਜੀ, ਚਲੋ ਜੀ ਚਲੋ। ਦੋਸਤੋ, ਦੋ ਸੌ ਸਾਲ ਪੁਰਾਣਾ ਆ, ਭਾਜੀ ਹੁਣੀ ਆਪਣਾ ਬਚਪਨ ਇੱਥੇ ਬਤੀਤ ਕੀਤਾ ਹੋਇਆ ਆ। ਭਾਜੀ, ਚੋਰੀ ਚੋਰੀ ਦਾ ਡਰ ਤਾਂ ਨਹੀਂ ਇੱਥੇ ਕੋਈ?
ਇੱਥੇ ਕੋਈ ਡਰ ਨਹੀਂ ਜੀ, ਇੱਥੇ ਚ- ਪਿੰਡਾਂ ਵਿੱਚ ਕੋਈ ਚੋਰੀ ਨਹੀਂ ਕਰਦਾ ਜੀ।
ਅੱਛਾ ਜੀ।
ਇੱਥੇ ਦੇਖੋ ਜੀ ਕਿੰਨਾ ਹੀ।
ਕਿਆ ਬਾਤ ਆ ਭਾਜੀ।
ਹਾਂਜੀ ਹਾਂ, ਇਹ ਸਾਡਾ ਘਰ ਹੈ ਜੀ ਤੇ ਇੱਥੇ ਇਹ ਇਹ ਛੱਤ ਹੈ ਜੀ।
ਇਹ ਹਿਮਾਚਲ ਦਾ ਇਤਿਹਾਸ ਵਾ ਗਾ ਮਤਲਬ।
ਹਾਂ, ਇਤਿਹਾਸ ਹੈ ਜੀ, ਇਹ ਹਿਮਾਚਲ ਦਾ ਇਤਿਹਾਸ ਹੈ, ਹੈਰੀਟੇਜ ਕਹਿ ਸਕਦੇ ਇਹਨੂੰ ਤੇ ਹੈਰੀਟੇਜ ਹੋਮ ਇਹਨੂੰ ਅਸੀਂ ਕਹਿ ਸਕਦੇ। ਦੇਖੋ ਜੀ, ਦੋ ਸੌ ਸਾਲ ਪੁਰਾਣਾ ਘਰ ਤੇ ਦੇਖੋ ਫੱਟੇ, ਲੱਕੜੀ ਦੇ ਫੱਟੇ ਹੈਗੇ ਇਹ ਜਿਹੜੇ ਤੁਸੀਂ ਦੇਖ ਰਹੇ, ਤੇ ਦੋ ਸੌ ਸਾਲ ਪੁਰਾਣੇ ਫੱਟੇ ਅਜੇ ਵੀ ਉਦਾਂ ਦੇ।
ਬਿਲਕੁਲ ਭਾਜੀ। ਅੱਛਾ ਜੀ। ਆਹ ਨਾਲ ਪੌੜੀਆਂ।
ਇਹ ਦੇਖੋ ਜੀ, ਜਿੱਦਾਂ ਅੱਜ ਕੱਲ੍ਹ ਅਸੀਂ ਦਿਖਦੇ ਜੀ ਵੱਡੇ ਵੱਡੇ ਮਾਲਾਂ 'ਚ, ਹਾਲਾਂ 'ਚ ਜਿੱਦਾਂ ਪੌੜੀਆਂ ਲੱਗੀਆਂ ਹੁੰਦੀਆਂ ਅੰਦਰੋਂ ਅੰਦਰ, ਤੇ ਉਹ ਚੀਜ਼ ਬੜੀ ਦੋ ਸੌ ਸਾਲ ਪਹਿਲੇ ਹੀ ਲੋਕਾਂ ਨੇ ਸੋਚੀ ਵੀ ਇਦਾਂ ਅੰਦਰ ਤੇ ਅਸੀਂ ਅੰਦਰ ਜਾ ਸਕਦੇ ਜੀ।
ਕਿਆ ਕਿਆ ਬਾਤ ਹੈ ਭਾਜੀ।
ਦੇਖੋ ਜੀ, ਇਹ ਪੁਰਾਣਾ ਸਾਡਾ ਮਤਲਬ ਘਰ ਆ। ਆਓ ਜੀ, ਉੱਪਰ ਆਓ ਜੀ।
ਅੱਛਾ, ਉੱਪਰ ਮਤਲਬ ਜਾ ਸਕਦੇ ਆ?
ਹਾਂਜੀ ਹਾਂਜੀ ਹਾਂਜੀ, ਉੱਪਰ ਤੁਸੀਂ ਜਾ ਸਕਦੇ ਆ। ਇਹ ਜੀ ਪੁਰਾਣਾ ਟ੍ਰੈਡੀਸ਼ਨਲ ਸਾਡਾ ਬੈੱਡ ਹੈਗਾ, ਇਹ ਤੁਸੀਂ ਦੇਖ ਰਹੇ। ਹਾਂ, ਇਹ ਹਾਂ, ਤੇ ਇਹ ਇਸ ਤਰ੍ਹਾਂ ਦਾ ਸਾਡਾ ਇਹ ਸਾਰਾ ਹੈ, ਇਹ ਰੱਖਣ ਲਈ ਮਾ
ਕਿਆ ਬਾਤ ਹੈ ਭਾਜੀ। ਇਹ ਭਾਜੀ ਫਿਰ ਕਦੋਂ ਹੁਣ ਵਰਤਣਾ, ਕਦੋਂ ਛੱਡਿਆ ਘਰ ਇਹ ਮਤਲਬ ਫਿਰ ਦੂਜੇ?
ਇਹ ਤੇ ਹੀ ਵਰਤਦੇ ਜੀ। ਹੁਣ ਸਾਡਾ ਫਸਲਾਂ ਦਾ ਕੰਮ ਪੈ ਜਾਣਾ ਤੇ ਅਸੀਂ ਇੱਥੇ ਹੀ ਰਹਿਣਾ ਆਪਣਾ, ਹੁਣ ਵੀ ਇੱਥੇ ਕੰਮਕਾਰ ਕਰਨਾ ਹੈ।
ਅੱਛਾ ਜੀ।
ਇਹ ਚੁੱਲ੍ਹਾ ਬਣਿਆ ਜੀ, ਇੱਥੇ ਅਸੀਂ ਖਾਣਾ ਬਣਾਉਣਾ ਹੈ।
ਅੱਛਾ ਜੀ।
ਹਾਂ, ਤੇ ਇਹ ਜਿਹੜਾ ਇਹ ਕੈਬਨ ਹੈ ਜੀ, ਇਹਨੂੰ ਖੋਲ ਕੇ ਤੁਸੀਂ ਦੇਖੋ ਜੀ ਅੰਦਰ ਬਣਾਇਆ ਇੱਥੇ। ਅੱਜ ਕੱਲ੍ਹ ਅਸੀਂ ਚਲੇ ਜਾਂਦੇ ਤੇ ਇੱਥੇ ਫਿਰ ਅ- ਅੱਗੇ ਮਧੂਮੱਖੀਆਂ ਆ ਜਾਣੀਆਂ ਜੀ।
ਕਿਆ ਅੱਛਾ ਜੀ।
ਜਿਹੜੀ ਦੇਸੀ ਮਧੂਮੱਖੀ ਆਣੀ, ਉਹਨੇ ਨੂੰ ਪਤਾ ਹੋਣਾ ਜੀ ਮੇਰਾ ਘਰ ਹੈ।
ਅੱਛਾ ਜੀ।
ਉਹਨਾਂ ਨੇ ਇੱਥੇ ਰਹਿਣਾ ਤੇ ਅਸੀਂ ਫਿਰ ਉਹਦਾ ਸ਼ਹਿਦ ਆਪਣਾ ਦੇਸੀ ਨਿਕਾਲਣਾ, ਤੇ ਇਹ ਇਸ ਤਰ੍ਹਾਂ ਦੀ ਲਾਈਫ ਹੈ ਜੀ। ਹਾਂ ਹਾਂ, ਇਹ ਦੇਖੋ ਜੀ।
ਕਿਆ ਬਾਤ ਹੈ। ਦੁਨੀਆ ਬਹੁਤ ਦੂਰ ਆ ਭਾਜੀ ਚੀਜ਼ਾਂ ਤੋਂ, ਦੁਨੀਆ ਨੂੰ ਪਤਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਦੁਨੀਆ ਦਾ।
ਦੁਨੀਆ ਤਾਂ ਸ਼ਿਮਲੇ ਜਾ ਕੇ ਕਹਿੰਦੀ ਹੈ ਸ਼ਿਮਲਾ ਬਹੁਤ ਸੋਹਣਾ ਆ, ਪਰ ਸਾਡੀ ਇੱਕ ਬੇਨਤੀ ਆ ਕਿ ਇੱਥੇ ਜ- ਇਹ ਮਤਲਬ ਦੋ ਸੌ ਸਾਲ ਪਹਿਲਾਂ ਇੰਜੀਨੀਅਰਿੰਗ ਆ, ਮਤਲਬ ਲੋਕੀ ਹੁਣ ਕਰਕੇ ਕਹਿੰਦੇ ਕਿ ਅਸੀਂ ਜੀ।
ਹਾਂ ਹਾਂ ਹਾਂ, ਇਹ ਦੇਖੋ ਜੀ ਕਿੱਦਾਂ ਦੀ ਇੰਜੀਨੀਅਰਿੰਗ ਹੈ ਜੀ। ਇਹ ਦੇਖੋ ਕਿੱਦਾਂ ਦੇ ਉੱਪਰ। ਹਾਂ, ਜਿਹੜੀ ਚੀਜ਼ ਮਤਲਬ ਆ ਜੀ ਲੋਕੀ ਤਾਂ ਮੈਂ ਇਹ ਕਹਿੰਦਾ ਵੀ ਜਿਹੜੀ ਪੁਰਾਣਾ ਇਤਿਹਾਸ ਆ ਉਹਨੂੰ ਹੀ ਦੁਹਰਾ ਰਹੀ ਆ।
ਬਿਲਕੁਲ ਜੀ।
ਉਹ ਨਈ ਚੀਜ਼ ਤਾਂ ਕੋਈ ਮੈਨੂੰ ਲੱਗਦੀ ਨਹੀਂ। ਵੀ ਦੇਖੋ ਉਦਾਂ ਦੇ ਹੀ ਅਸੀਂ ਅੱਜ ਕੱਲ ਉਹ ਐਂਗਲ ਪਾ ਰਹੇ, ਉਦਾਂ ਦਾ ਹੀ ਸਾਰਾ ਸਭ ਕੁਝ ਕਰ ਰਹੇ। ਸੀੜੀਆਂ ਉਹ ਪਹਿਲੇ ਅਹ, ਕੱਚੀਆਂ ਹੁੰਦੀਆਂ ਸੀ, ਪੱਥਰਾਂ ਦੀਆਂ ਹੁੰਦੀਆਂ ਸੀ, ਅੱਜ ਉਹ ਬੜੀਆਂ ਅੱਛੀਆਂ ਕਰ ਰਹੇ।
ਬਸ ਫਰਕ ਇਹੀ ਆ ਬਸ, ਕੱਚੇ ਪੱਕੇ ਦਾ ਫਰਕ ਆ, ਬਾਕੀ ਸਾਰਾ ਕੁਝ ਹੋਈ, ਬਾਕੀ ਸੇਮ ਹੀ ਆ।
ਹਾਂਜੀ ਹਾਂਜੀ, ਬਸ ਬਾਕੀ ਕੁਝ ਨਹੀਂ ਹੈ ਜੀ। ਹਾਂ,
ਤੇ ਭਾਜੀ ਫੇਰ ਹੁਣ ਗਾਈਆਂ ਦਾ ਕੰਮ ਕੀ ਹੈ? ਗਾਈਆਂ ਨਲਾਉਣੀਆਂ ਨਲਾਉਣੀਆਂ ਜੀ?
ਹਾਂਜੀ, ਇਹ ਗਾਈਆਂ ਨੂੰ ਘਾਹ ਘੂਹ ਪਾ ਕੇ ਚਾਰਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਚਲੋ ਭਾਜੀ ਹੁਣੀ ਤੁਸੀਂ ਆਪਣਾ ਕਰੋ ਭਾਜੀ ਕੰਮ, ਜਾਨੂੰ ਅਸੀਂ ਥੋੜਾ ਜਿਹਾ ਆਨੰਦ ਮਾਣ ਲੈਂਦੇ ਆ, ਫਿਰ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਤੁਹਾਡਾ ਕੰਮ ਵੀ ਜ਼ਰੂਰੀ ਆ, ਤੁਸੀਂ ਵੀ ਜੌਬ ਤੇ ਜਾਣਾ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਸਵੇਰ ਦੀ ਸਵੇਰ ਕਿੰਨੀ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ।
ਸਵੇਰ ਬਹੁਤ ਸੋਹਣੀ ਆ ਨਾ।
ਸਵੇਰ ਦਿਖੀ ਤੁਸੀਂ ਪੂਰਾ ਆਸਮਾਨ ਨਜ਼ਰ ਆਂਦਾ। ਦੇਖੋ ਜੀ, ਤੁਹਾਡੇ ਮਤਲਬ ਇਹ ਬਾਰਾਂ ਮਹੀਨੇ ਇਦਾਂ ਦਾ ਆਸਮਾਨ ਨਜ਼ਰ ਆਣਾ, ਜਿੱਦਾਂ punjab 'ਚ ਧੁੰਦਾਂ ਪੈਂਦੀਆਂ ਤੇ ਕੁਛ ਨਹੀਂ ਦਿਸਦਾ, ਇੱਥੇ ਮਤਲਬ ਬਾਰਾਂ ਮਹੀਨੇ ਬਿਲਕੁਲ ਮੌਸਮ ਇਦਾਂ ਦਾ ਸਾਫ਼ ਰਹਿਣਾ।
ਬਿਲਕੁਲ ਭਾਜੀ। ਹਾਂ, ਜਦੋਂ ਬਰਫ਼ ਪੈਂਦੀ ਆ।
ਉਸ ਵਕਤ ਦਾ ਨਜ਼ਾਰਾ ਹੀ ਕੁਝ ਹੋਰ ਵੱਖਰਾ ਹੁੰਦਾ ਹੈ ਜੀ।
ਅੱਛਾ ਜੀ।
ਉਸ ਵਕਤ ਤਾਂ ਚਾਰੋਂ ਤਰਫ ਜੀ ਆ ਸਫੇਦ ਜਗ੍ਹਾ ਹੁੰਦੀ ਹੈ, ਪਹਾੜ ਇੰਨੇ ਸੋਹਣੇ ਲੱਗਦੇ ਜਿੱਦਾਂ ਇਹਨਾਂ ਦੇ ਉੱਪਰ ਕੋਈ ਅਹ, ਚਾਦਰ ਉਡਾਤੀ।
ਜਿੱਦਾਂ ਹਿਮਾਲਿਆ ਦੇ ਪਹਾੜ ਹੁੰਦੇ ਬਰਫ਼ ਵਰਗੇ ਜੀ।
ਹਾਂ, ਬਿਲਕੁਲ ਉੱਦਾਂ ਦੇ ਲੱਗਦੇ ਜੀ। ਇਹ ਤੁਸੀਂ ਦੇਖੋ ਕਿੰਨੇ ਉੱਚੇ ਉੱਚੇ ਪਹਾੜ ਨਹੀਂ, ਕੈਮਰਾ ਉਧਰ ਕਰੋ ਜੀ, ਦੇਖੋ ਕਿੰਨੇ ਵੱਡੇ ਉੱਚੇ ਪਹਾੜ ਹੈਗੇ।
ਭਾਜੀ ਇਹ ਤੋਂ ਉੱਚੇ ਪਹਾੜ ਵੀ ਹੋਰ ਹੈਗੇ ਆ ਕਿ ਇਹ ਸਭ ਤੋਂ ਉੱਚੇ ਇਹ ਆ?
ਇਹ ਬੜੇ ਉੱਚੇ ਆ ਪਹਾੜ ਜੀ ਆਪਣੇ, ਉੱਚੇ ਆ। ਇਹ ਧੌਲਾਧਾਰ ਦੀ ਰੇਂਜ ਦੇ ਸਭ ਤੋਂ ਉੱਚੇ ਪਹਾੜ ਹੈ ਜੀ।
ਅੱਛਾ, ਧੌਲਾਧਾਰ ਦੀ ਰੇਂਜ ਕਹਿੰਦੇ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਇਹ ਭਾਜੀ ਕੀ ਆ ਆਪਣਾ?
ਇਹ ਜੀ ਇਹ ਆਪਣਾ ਇੱਥੇ ਅਸੀਂ ਗਊਸ਼ਾਲਾ ਕਹੀਏ ਵੀ ਕਊ ਸ਼ੈੱਡ ਆ ਪੁਰਾਣਾ।
ਅੱਛਾ,
ਹਾਂ ਹਾਂ, ਤੇ ਇੱਥੇ ਇਸ ਤਰ੍ਹਾਂ ਦਾ ਹੈ। ਤੇ ਦੇਖੋ ਜੀ ਕਿੰਨੇ ਮੋਟੇ ਮੋਟੇ ਲੱਕੜ ਹੈਗੇ ਇੱਥੇ ਪਏ ਹੋਏ। ਇਸ ਗੱਲ ਇਸ ਇਸ ਕਾਰਨ ਪਏ ਕਿ ਵੀ ਬਰਫ਼ ਪੈਂਦੀ ਤੇ ਮਜ਼ਬੂਤ ਚਾਹੀਦਾ, ਮਜ਼ਬੂਤ ਚਾਹੀਦਾ।
ਇਹ ਵੀ ਅੱਛਾ, ਪਸ਼ੂਆਂ ਵਾਸਤੇ ਮਜ਼ਬੂਤ ਰੱਖਿਆ ਹੋਇਆ।
ਤੇ ਇਹ ਡਾਊਨ ਇਸ ਕਰਕੇ ਹੈ ਜੀ ਕਿ ਇਹ ਸਰਦੀਆਂ ਵਿੱਚ ਗਰਮ ਰਵੇ ਤਾਂ ਡਾਊਨ ਆ।
ਅੱਛਾ, ਤਾਂ ਡਾਊਨ ਵਾ।
ਤੁਸੀਂ ਦੇਖ ਰਹੇ ਹੋ ਕਿ ਬੜੀ ਮੁਸ਼ਕਿਲ ਨਾਲ ਦੀ ਚਾਰ ਫੁੱਟ ਸਾਢੇ ਚਾਰ ਫੁੱਟ ਇੱਥੇ ਹਾਈਟ ਆ ਤੇ ਪੰਜ ਫੁੱਟ ਤੱਕ ਹੋਣਾ ਹੈ।
ਬਿਲਕੁਲ ਬਿਲਕੁਲ।
ਤੇ ਇਹ ਕਰਕੇ ਇਹ ਬਣਿਆ ਹੋਇਆ ਤੇ ਬਿਲਕੁਲ ਇਹ ਵੀ ਜੀ ਪੱਥਰਾਂ ਨਾਲ ਬਣਿਆ ਇੱਥੇ ਕੋਈ।
ਇਹ ਵੀ ਪੱਥਰਾਂ ਵਾਸਤੇ ਬਣਾਇਆ।
ਹਾਂ, ਇਹ ਵੀ ਦੋ ਸੌ ਸਾਲ ਪੁਰਾਣਾ ਹੀ ਹੈ, ਇਹ ਵੀ ਦੋ ਸੌ ਸਾਲ ਪੁਰਾਣਾ ਹੈ।
ਇਹ ਵੀ ਦੋ ਸੌ ਸਾਲ ਪੁਰਾਣਾ ਹੀ ਆ ਭਾਜੀ। ਬਹੁਤ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਆ।
ਤੇ ਹੁਣ ਵਿਚਾਰਾ ਇਹ ਥੋੜਾ ਇੱਦਾਂ ਲੱਗਦਾ ਵੀ ਇਸਦੀ ਮੇਨਟੇਨੈਂਸ ਦੀ ਜ਼ਰੂਰਤ ਪੈ ਗਈ ਹੈ ਸਾਨੂੰ, ਤੇ ਪਰ ਹੈ ਬੜੀ ਪੁਰਾਣੀ ਚੀਜ਼ ਹੈ।
ਅੱਛਾ ਜੀ।
ਤੇ ਵਿੱਚ ਦੇਖੋ ਜੀ ਇਹ ਟਿਕਾਉਣ ਲਈ ਪੱਥਰਾਂ ਦੇ ਵਿੱਚ ਥੋੜਾ ਇਹਨੂੰ ਅੱਛਾ ਕਰਨ ਲਈ ਥੋੜੀ ਮਿੱਟੀ ਮੁੱਟੀ ਲਗਾਈ ਹੁੰਦੀ ਹੈ ਜੀ ਬਸ।
ਅੱਛਾ, ਪੁਰਾਣਾ ਆ। ਹਾਂ, ਵਿੱਚ ਮਤਲਬ ਜਦੋਂ ਪੱਥਰ ਮਿੱਟੀ ਘੋਲੀ 'ਚ ਪੱਥਰ ਪਾਏ ਹੋ ਕੁੱਟ-ਕੁੱਟ ਕੇ ਹਨਾ, ਕੱਟ-ਕੱਟ ਕੇ।
ਹਾਂ ਹਾਂਜੀ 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 ਹਾਂਜੀ।
ਕਿਆ ਬਾਤ ਹੈ।
ਹਾਂ, ਤੇ ਇੱਦਾਂ ਦਾ ਹੈ ਜੀ ਇਹ।
ਚਲ ਚਲੋ ਭਾਜੀ, ਠੀਕ ਹੈ ਜੀ।